ਬਜਰੰਗੀ ਕਲੱਬ ਵੱਲੋਂ ਕੁਸ਼ਤੀਆਂ ਕਰਾਉਂਦੇ ਹੁੰਦੇ ਆ। ਅਸੀਂ ਜਿਹੜੀ ਆ ਇਹ ਕੁਸ਼ਤੀਆਂ ਕਰਾਇਆ ਸੀ, ਤੀਸਰਾ ਕੁਸ਼ਤੀ ਦੰਗਲ ਕਰਾ ਰਹੇ ਸੀ। ਇਹਦੇ ਵਾਸਤੇ ਮੈਂ ਦੋ ਵਾਰ ਪਹਿਲਾਂ ਅਪਲਾਈ ਕਰ ਚੁੱਕਿਆ ਸੀ ਤੇ ਚਲੋ ਮੇਰਾ ਨਹੀਂ ਸੀ, ਚਲੋ ਕਿਤੇ ਹੋਇਆ। ਮੈਂ ਚਲੋ ਇੱਕ ਕੋਈ ਅਚਾਨਕ ਸੀਐਮ ਸਾਹਿਬ ਆ ਗਏ। ਉਹਨਾਂ ਨੇ ਚਲੋ ਲੋਕ ਵੀ ਆਪਣੀ ਸਮੱਸਿਆ ਦੱਸ ਰਹੇ ਸੀ ਐਸਡੀਐਮ ਦਾ ਆਫਿਸ ਦੇ ਵਿੱਚ, ਤੇ ਮੈਂ ਉੱਥੇ ਗਿਆ। ਮੈਂ ਆਪਣੀ ਉਹਨਾਂ ਨੇ ਚਲੋ ਉਹਨਾਂ ਦੇ ਬੈਜ ਤੇ ਜਿੱਕਣਾ ਉਹਨਾਂ ਨੇ ਦੱਸਿਆ, ਮੈਂ ਵੀ ਆਪਣੀ ਸਮੱਸਿਆ ਦੱਸੀ ਵੀ ਮੇਰੇ ਜੀ ਜਿਹੜੀ ਪਰਮਿਸ਼ਨ ਆ ਨਹੀਂ ਮੈਨੂੰ ਮਿਲ ਰਹੀ, ਪੁਲਿਸ ਪ੍ਰਸ਼ਾਸਨ ਜਿਹੜਾ ਪਰਮਿਸ਼ਨ ਨਹੀਂ ਦੇ ਰਿਹਾ। ਚਲੋ ਉਹਨਾਂ ਨੇ ਮੇਰੀ ਸੁਣੀ, ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਤੈਨੂੰ ਪਰਮਿਸ਼ਨ ਮਿਲੂਗੀ। ਉੱਥੇ ਆਪਣੇ ਐਸਐਸਪੀ ਦੀ ਤੇ ਮੈਡਮ ਜੀ ਤੇ ਆਪਣੇ ਡੀਸੀ ਮੈਡਮ ਜੀ ਤੇ ਉਹਨਾਂ ਨੇ ਚਲੋ ਜੀ ਆਪਣਾ ਮੇਰੀ ਜਿਹੜੀ ਆ ਸੁਣੀ। ਉਹਦੇ ਬਾਅਦ ਅੱਜ ਮੈਨੂੰ ਤਿੰਨ ਆਪਣੇ ਸ਼ੁੱਕਰਵਾਰ ਨੂੰ ਆਏ ਸੀ, ਅੱਜ ਸੋਮਵਾਰ ਨੂੰ ਮੈਨੂੰ ਅੱਜ 4 ਘੰਟੇ ਦੇ ਵਿੱਚ ਜਿਹੜੀ ਹੈ ਮੈਨੂੰ ਪਰਮਿਸ਼ਨ ਮਿਲ ਗਈ ਆ। ਜਿਹੜਾ ਹੁਣ ਅਸੀਂ ਕੁਸ਼ਤੀ ਦੰਗਲ, ਤੀਸਰਾ ਕੁਸ਼ਤੀ ਦੰਗਲ ਕਰਾਉਣਾ ਹੈ, ਅਸੀਂ ਬੜੀ ਵਧੀਆ ਤਰੀਕੇ ਦੇ ਨਾਲ ਕਰਾਉਂਗੇ। ਇਸ ਕਰਕੇ ਮੈਂ ਸੀਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਉਹ ਇੱਕ ਨੇ ਆਉਂਦੇ ਰਹਿਣ, ਜਿਹੜੇ ਕਿਸੇ ਵੀ ਕੋਈ ਮਹਿਕਮੇ ਨਾਲ ਜਿਹੜਾ ਵੀ ਮੁਲਾਜ਼ਮ ਕੋਈ ਸੰਬੰਧਿਤ ਆ, ਉਹ ਇਦਾਂ ਹੀ ਕੰਮ ਵਧੀਆ ਕਰਦੇ ਰਹਿਣ। ਤਾਂ ਮੈਂ ਇਹ ਵੀ ਵਿਸ਼ਵਾਸ ਦਿਵਾਉਂਦਾ ਵੀ ਅਸੀਂ ਉਹਨਾਂ ਨੂੰ ਆਪਣੇ ਵੱਲੋਂ ਸਨਮਾਨਿਤ ਵੀ ਕਰਾਂਗੇ ਜੇ ਇਦਾਂ ਦੇ ਕੰਮ ਕਰਨਗੇ ਵਧੀਆ ਅਫਸਰ। ਤੇ ਮੈਂ ਬਹੁਤ ਸੀਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦੀ ਹਾਂ। ਮੇਰੇ ਕੋਲ ਸ਼ਬਦ ਨਹੀਂ ਹੈਗੇ ਵੀ ਸੀਐਮ ਸਾਹਿਬ ਦਾ ਆਪਣੇ ਕਿਵੇਂ ਧੰਨਵਾਦ ਕਰਾਂ।
ਸੀਐਮ ਸਾਹਿਬ ਅਚਨਚੇਤ ਦੌਰੇ ਦੇ ਉੱਤੇ ਤਹਿਸੀਲ ਬਸੀ ਪਠਾਣਾ ਦੇ ਵਿੱਚ ਆਏ ਸੀ। ਉੱਥੇ ਲੋਕਾਂ ਦੀਆਂ ਪ੍ਰੋਬਲਮਸ ਪੁੱਛ ਰਹੇ ਸੀ, ਤਾਂ ਬਲਬੀਰ ਸਿੰਘ ਨੇ ਆਪਣੀ ਪ੍ਰੋਬਲਮ ਦੱਸੀ ਸੀ ਵੀ ਇਹਨਾਂ ਨੂੰ ਕੁਸ਼ਤੀਆਂ ਕਰਵਾਉਣ ਵਾਸਤੇ ਇਹਨਾਂ ਦੀ ਪਹਿਲਾਂ ਪਰਮਿਸ਼ਨ ਰਿਜੈਕਟ ਹੋ ਗਈ ਸੀ। ਤਾਂ ਸੀਐਮ ਸਾਹਿਬ ਨੇ ਉੱਥੇ ਆਸ਼ਵਾਸਨ ਦਿੱਤਾ ਸੀ ਇਹਨਾਂ ਨੂੰ ਪਰਮਿਸ਼ਨ ਦੇਣ ਦਾ। ਤਾਂ ਉਸ ਆਸ਼ਵਾਸਨ ਤੋਂ ਬਾਅਦ ਇਹਨਾਂ ਨੇ ਦੁਬਾਰਾ ਪਰਮਿਸ਼ਨ ਅਪਲਾਈ ਕੀਤੀ ਤੇ ਅੱਜ ਇਹਨਾਂ ਦੀ ਪਰਮਿਸ਼ਨ ਹੋ ਗਈ।